ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਸੁਨੀਲ ਮੋਂਗਾ ਹੈ, ਮੰਡੀ ਕਿੱਲਿਆਂ ਦਾ ਰਹਿਣ ਵਾਲਾ ਹਾਂ।
ਜੀ ਸਰ, ਕੀ ਮਾਮਲਾ ਕੀ ਹੋਇਆ ਪੂਰਾ?
ਮਾਮਲਾ, ਡੈਡੀ ਇੱਥੋਂ ਦੁਕਾਨ ਤੋਂ ਘਰ ਆਉਂਦੇ ਪਏ ਸੀ ਤੇ ਦੁਕਾਨ ਮੰਗਲ ਕਰੀ ਜਾਂਦੇ ਸੀ, ਡੈਡੀ ਘਰ ਆਉਣ ਲੱਗ ਗਏ ਤੇ ਪਿੱਛੇ ਉੱਥੋਂ ਮੈਂ ਹੁਣ ਪਤਾ ਕੀਤਾ, ਕੈਮਰੇ ਖੋਲ੍ਹੇ, ਉੱਥੋਂ ਪਿੱਛੋਂ ਹੀ ਲੱਗ ਗਏ ਤਿੰਨ ਬੰਦੇ ਮਗਰ ਮੋਟਰਸਾਈਕਲ ਤੇ। ਤੇ ਇੱਥੇ ਆ ਕੇ ਡੈਡੀ ਨੂੰ ਪਹਿਲਾਂ ਤਾਂ ਕਿਹਾ ਕਿ ਪਹਿਲਾਂ ਤਲਵਾਰ ਮਾਰੀ, ਫਿਰ ਕਹਿੰਦੇ ਥੈਲਾ ਮੰਗਣ ਲੱਗ, ਗਾਲ ਕੱਢੀ ਕੋਈ। ਡੈਡੀ ਕਹਿੰਦੇ ਕੁਛ ਹੈ ਨਹੀਂ ਇਸ ਤਰ੍ਹਾਂ। ਤੇ ਦੂਜੀ ਵਾਰ ਮਾਰਨ ਲੱਗੇ, ਡੈਡੀ ਨੇ ਥੈਲਾ ਦੇਤਾ ਵੀ ਤੁਸੀਂ ਲੈ ਜਾਓ, ਥੈਲੇ 'ਚ ਕੁਛ ਹੈ ਨਹੀਂ ਹੁਣ। ਫਿਰ ਇੰਨੇ ਮੈਂ ਪਹੁੰਚ ਹੀ ਗਿਆ। ਡੈਡੀ ਨੇ ਫਿਰ ਕਹਿੰਦੇ ਵੀ ਗਏ ਤਾਂ ਇੱਧਰ ਹੈ। ਮੈਂ ਕਿਹਾ ਮੈਂ ਜਾਣਾ। ਡੈਡੀ ਕਹਿੰਦੇ ਵੀ ਆਪਣੇ ਵੀ ਤਿੰਨ ਬੰਦੇ ਰਹਿਣ ਦੇ ਜਾਣ। ਮੈਂ ਦੇਖਿਆ, ਪਿੱਛਾ ਕੀਤਾ, ਮਿਲਿਆ ਨਹੀਂ ਮੈਨੂੰ ਕੋਈ। ਹਾਂ, ਹੁਣ ਸੁਬਾਹ ਆਪਣੇ ਦੁਕਾਨ ਕੋਲ ਪਤਾ ਕੀਤਾ, ਤਿੰਨ ਬੰਦੇ ਉੱਥੇ ਖੜੇ ਸੀ। ਕਹਿੰਦੇ ਵੀ ਪਹਿਲਾਂ ਰੇਕੀ ਕਰੀ ਜਾਂਦੇ ਸੀ ਵੀ ਕਦੋਂ ਨਿਕਲੇ, ਵੀ ਨਾਲ ਨਾਲ ਪਿੱਛੇ ਹੀ ਹੋਲੇ ਉਹਨਾਂ ਦੇ।
ਕੀ ਲੱਗਦਾ ਹੈ, ਪ੍ਰਸ਼ਾਸਨ ਦੀ ਕੋਈ ਡਰ ਰੋਲ ਲੱਗਦਾ ਹੈ, ਕੋਈ ਮਾੜਾ ਮੋਟਾ ਪ੍ਰਸ਼ਾਸਨ ਦਾ ਦਬਦਬਾ ਲੱਗਿਆ ਕੋਈ?
ਨਹੀਂ, ਪ੍ਰਸ਼ਾਸਨ ਦਾ ਕੋਈ ਨਹੀਂ ਇੱਥੇ ਰੋਲ। ਠੀਕ ਹੈ, ਅਸੀਂ ਗਏ ਉੱਥੇ ਜਾ ਕੇ ਉਹਨੇ ਥਾਣੇ 'ਚ ਗਏ ਸੀ। ਉੱਥੇ ਪਹਿਲਾਂ ਕਹਿੰਦੇ ਰਿਪੋਰਟ ਲਿਖ ਦਿਓ ਸਾਡੇ, ਐਪਲੀਕੇਸ਼ਨ ਲਿਖ ਕੇ ਦਿਓ ਇੱਕ ਸਾਨੂੰ। ਐਪਲੀਕੇਸ਼ਨ ਲਿਖ ਕੇ ਫਿਰ ਸਾਡੇ ਨਾਲ ਆਏ ਇੱਥੇ, ਕਹਿੰਦੇ ਮੌਕਾ ਦੇਖ ਲੈਂਦੇ ਹਾਂ।
112 ਤੇ ਕਾਲ ਨਹੀਂ ਕੀਤੀ ਤੁਸੀਂ?
112 ਤੇ ਕੀਤੀ ਸੀ, ਉੱਥੇ ਕੁਝ ਚੱਲਿਆ ਨਹੀਂ, ਫੋਨ ਹੀ ਨਹੀਂ ਚੱਲਿਆ।
ਫੋਨ ਨਹੀਂ ਚੱਕਿਆ ਉਹਨਾਂ ਨੇ?
ਨਹੀਂ, ਮਿਲਿਆ ਹੀ ਨਹੀਂ, ਫੋਨ ਹੀ ਨਹੀਂ ਮਿਲਿਆ 112 ਤੇ।
112 ਨੰਬਰ ਜਿਹੜਾ ਕਿੱਥੋਂ ਦਾ ਹੈ? ਸਾਰੇ ਇੰਡੀਆ ਦਾ ਹੈ?
ਹਾਂ, 112 ਤੇ।
ਤਾਂ ਫਿਰ ਕਿਵੇਂ ਦੇਖਦੇ ਹੋ ਪ੍ਰਸ਼ਾਸਨ ਨੂੰ, ਕਿਵੇਂ ਦੇਖਦੇ ਹੋ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਲਗਾਤਾਰ ਇਲਾਕੇ 'ਚ?
ਵੈਸੇ ਪਹਿਲਾਂ ਤਾਂ ਨਸ਼ੇ ਤੇ ਰੋਕ ਲਗਾਉਣੀ ਚਾਹੀਦੀ ਹੈ। ਮੇਨ ਨਸ਼ੇ ਕਰਕੇ ਸਾਰਾ ਹੈ, ਨਸ਼ੇੜੀ ਲੱਗਦੇ ਸੀ ਜਿਵੇਂ। ਨਸ਼ੇ ਨਾਲ ਫਰਕ ਪਈ ਜਾਂਦਾ ਬਹੁਤ। ਨਸ਼ੇ ਕਰਕੇ ਲੋਕ ਕਰਦੇ ਆ ਵਾਰਦਾਤਾਂ।
ਕੀ ਲੱਗਦਾ ਹੈ, ਗੁੰਡਾਗਰਦੀ ਪੁਲਿਸ ਦੀ ਨਿਗਾਹ ਹੇਠ ਹੁੰਦੀ ਹੈ?
ਇਹ ਤਾਂ ਹੁਣ ਕੀ ਕਹਿ ਸਕਦੇ ਆਪਾਂ।
ਠੀਕ।